ਇੱਕ ਪਿਤਾ ਨੂੰ ਗੁਰੂ ਜਾਣਿਆ ਤੇ ਗੁਰੂ ਸਮਝਿਆ, ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੀ ਤ੍ਰੇਹ ਆ ਨਾ, ਨਾ ਤਾਂ ਭੁੱਖ ਲੱਥਦੀ ਹੈ ਤੇਰੇ ਦਰਸ਼ਨਾਂ ਤੋਂ ਬਗੈਰ, ਨਾ ਤਾਂਘ ਪਿਆਰ ਲੱਥਦਾ ਹੈ। ਹੇ ਸਤਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰ, ਰਹਿਮਤ ਕਰ, ਮੈਨੂੰ ਤੇਰੇ ਦਰਸ਼ਨਾਂ ਦੀ ਤਾਂਘ ਹੈ, ਮੈਨੂੰ ਤੇਰੇ ਦਰਸ਼ਨਾਂ, ਤੈਨੂੰ ਮਿਲਣ, ਤੇਰੇ ਚਰਨਾਂ ਤੇ ਆਉਣ ਦੀ ਤਾਂਘ ਹੈ। ਗੁਰੂ ਪਿਆਰਿਓ, ਗੁਰੂ ਦਾ ਤੇ ਗੁਰੂ ਦੇ ਸਿੱਖ ਦਾ ਫਰਜ਼ ਵੀ ਇਹੋ ਹੀ ਹੈ। ਗੁਰੂ ਦੇ ਸਿੱਖ ਦੇ ਅੰਦਰ ਤਾਂਘ ਹੋਵੇ, ਗੁਰੂ ਦੇ ਸਿੱਖ ਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ, ਗੁਰੂ ਨੂੰ ਮਿਲਣ ਦੀ ਅੰਦਰ ਇੰਨਾ ਕੁ ਜ਼ਿਆਦਾ ਉਬਾਲਾ ਖਾਂਦਾ ਹੋਵੇ, ਜਿਵੇਂ ਚੁੱਲ੍ਹੇ ਤੇ ਰੱਖਿਆ ਹੋਇਆ ਪਾਣੀ ਪਤੀਲੇ ਦੇ ਵਿੱਚ ਪਾਇਆ ਹੋਇਆ ਉਬਾਲੇ ਖਾਂਦਾ ਏ। ਗੁਰੂ ਦੇ ਸਿੱਖ ਦਾ ਅੰਦਰ ਤਾਂਘ ਇੰਨੀ ਹੋਵੇ, ਉਬਾਲੇ ਇੰਨਾ ਮਨ ਖਾਂਦਾ ਹੋਵੇ ਕਿ ਕਿਹੜਾ ਸਮਾਂ ਹੋ ਜਾਵੇ ਮੈਂ ਜਾ ਕਰਕੇ ਗੁਰੂ ਦੇ ਦਰਸ਼ਨ ਕਰਾਂ। ਇਹ ਹੈ ਗੁਰੂ ਦੇ ਸਿੱਖ ਦਾ ਕਰਮ।